ਹੁਣ ਦੇਖ ਮਾਸੀ, ਗੱਲ ਤਾਂ ਇਉਂ ਹੈ ਵੀ ਜਾਂ ਤਾਂ ਮੂੰਹੋਂ ਬੋਲੇ, ਕਿਸੇ ਨੂੰ ਕਵੇ, ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਆ।
ਹਾਂ, ਦਿੱਤੇ ਕਿੱਥੇ?
ਜੇ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ। ਇਹ ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ।
ਪੈਸੇ ਮੈਂ ਦੇ ਦੇ ਦੂੰਗਾ, ਬਠਿੰਡਿਓਂ ਵੇਚਦੇ ਸੀ ਤੇ ਬਠਿੰਡੇ 'ਚ ਗਿਆ ਵੀ ਉਹਨਾਂ ਤੋਂ।
ਸਾਡੀ ਨਾ ਨਾਲ ਹੈ ਪੈਲੀ ਜਮਾਂ ਹੀ
ਤੇ
ਹੂੰ ਹੂੰ
ਵਿੱਚ, ਅਸੀਂ ਕਿੱਲਾ ਲਿਆ ਉਹਨਾਂ ਦਾ ਪਹਿਲਾਂ।
ਡੈਡੀ ਨੇ ਲਿਆ ਨਹੀਂ, ਡੈਡੀ ਕਹਿੰਦਾ ਤੂੰ ਕਿੱਥੋਂ ਲਿਆਏਂਗਾ ਇੰਨੇ ਪੈਸੇ? ਉਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ 'ਚੋਂ ਨਾ ਫੜ ਲਏ ਪੈਸੇ, ਕਿਸੇ ਤੋਂ ਗਲਤ ਰਸਤੇ ਨਾ ਚੱਕ ਲਏ, ਵੀ ਅਸੀਂ ਉਹ ਡੇਢ ਕਿੱਲਾ ਹੀ ਨਹੀਂ ਲਿਆ ਗਾ।
ਫੜ ਲਏ ਪੈਸੇ, ਅਸੀਂ ਤਾਂ ਇਸ ਕਰਕੇ ਅਸੀਂ ਲਿਆ ਨਾ।
ਅਸੀਂ ਕਿਹਾ ਅਸੀਂ ਤਾਂ ਲੈਣਾ ਹੀ ਨਹੀਂ
ਅਸੀਂ ਹੁਣ ਪਛਤਾਉਣੇ ਆ ਵੀ ਜੇ ਉਦੋਂ ਕਿਤੇ ਇਹੀ ਤੁਹਾਡੇ ਵਾਲੇ ਪੈਸੇ ਕੀ ਆ ਹੋਣ ਉਹਦੇ ਕੋਲੇ ਹਨਾ, ਤੇ ਜੇ
ਸੀ। ਹੋ ਸਕਦਾ ਹੈ ਤੁਹਾਡੇ ਵਾਲੇ ਪੈਸੇ ਹੋਣ ਵੀਰੇ ਉਦੋਂ।
ਹੋ ਸਕਦਾ।
ਅਸੀਂ ਕਿੱਲਾ ਲੈ ਲੈਂਦੇ, ਉਦੋਂ ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ।
ਹਾਂ,
ਅੱਜ ਤੈਨੂੰ ਉਹ ਵੇਚਦੇ ਵੇਚ ਕੇ ਤੈਨੂੰ ਫੜਾ ਦਿੰਦੇ।
ਕਿਉਂ ਜਨਵਰੀ 'ਚ ਤੁਹਾਡੇ ਕੋਲੋਂ ਚੱਲੇ ਵੀਰੇ, ਤੇ ਉਹ ਗੱਲ ਸੀ ਮਾ ਫਰਵਰੀ ਮਾਰਚ ਦੀ। ਹੋ ਸਕਦਾ ਉਹ ਤੁਹਾਡੇ ਵਾਲੇ ਪੈਸੇ ਹੀ
ਫਰਵਰੀ ਮਾਰਚ ਦੀ ਸੀ।
ਹੂੰ ਮਾਸੀ ਲਈ ਗਿਆ, ਲਈ ਗਿਆ।
ਆਂਦਾ ਹੋਵੇ, ਮੈਂ ਪੈਸੇ ਦੇਊਂਗਾ ਸਾਰੇ ਤਾਰੂੰਗਾ।
ਦੇਖੋ, ਹਾਂ,
ਲਈ ਗਿਆ, ਅਸੀਂ ਇਹ ਕਿਹੜਾ ਕਹਿੰਦੇ।
ਤੇ ਹੁਣ ਅਸੀਂ ਸੋਚਦੇ ਹਾਂ ਵੀ ਸ਼ਾਇਦ ਉਦੋਂ ਐਂ ਆਂਦਾ ਸੀਗਾ ਵੀ ਸ਼ਾਇਦ ਉਦੋਂ ਤੁਹਾਡੇ ਵਾਲੇ ਪੈਸੇ ਸੀ, ਤਾਂ ਉਹ ਗਿਆ ਉੱਥੇ ਬਠਿੰਡੇ ਵੀ ਗਿਆ ਵੀ ਮੈਨੂੰ
ਇਹ ਨਹੀਂ ਆਦਾ।
ਦੋ ਵਾਰੀ ਬਠਿੰਡੇ ਵੀ ਗਿਆ ਉਹਨਾਂ ਕੋਲੇ ਪੈਸੇ ਲੈਣ ਸਾਨੂੰ।
ਦਿਓ ਪੈਸੇ। ਹਾਂ,
ਤੁਸੀਂ ਆਏ ਹੋ, ਮੋਸਟ welcome.
ਹਾਂ
ਦੇਖੋ, ਤੁਸੀਂ ਮਾਸੜ ਨਾਲ ਗੱਲ ਕਰੋ। ਦੇਖ, ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ, ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ।
ਹਾਂ ਹਾਂ
ਇਸ ਬੰਦੇ ਜੇ ਕੋਈ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੁਕ ਜਾਓ ਇੰਨੇ ਦਿਨ, ਇਹਦੇ ਕਹਿਣ ਤੇ ਰੁਕਣਾ ਤਾਂ ਪੰਜ ਦਿਨ ਹੋਰ ਰੁਕ ਜੂੰਗਾ ਮੈਂ।
ਪੰਜ ਦਸ ਦਿਨ ਹੁੰਦੇ, ਚੱਲ ਮਹੀਨਾ ਹੋ ਜੂ, ਕੋਈ ਦੋ ਮਹੀਨੇ ਹੋ ਜਾਣਗੇ ਹਨਾ।
ਨਹੀਂ ਮਾਸੀ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ, ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ, ਹਨਾ।
ਹਾਂ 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 ਹਾਂ
ਕੋਈ ਮਹੀਨਾ ਦੋ ਮਹੀਨੇ ਨਹੀਂ ਮਾਸੀ, ਪਲੀਜ਼। ਮੈਂ ਸਿਰਫ ਪੰਜ ਦਿਨ ਹੋਰ ਰੁਕਦਾ ਜੇ ਇਹ ਪੈਸੇ ਦੀ ਇਹ ਦੇ ਸਕਦਾ। ਨਹੀਂ ਮਾਸੀ ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਨਹੀਂ, ਹੁਣ ਮੈਂ ਤਾਂ ਐਵੇਂ ਕਿਹਾ ਸੀ।
ਅਸੀਂ ਬਿਨਾਂ ਕਾਪੀ ਤੋਂ ਪਹਿਲੇ ਦਾ ਟਰੈਕਟਰ ਲੈਣਾ ਨਹੀਂ।
ਹਾਂ, ਲੈਂਦੇ ਨਹੀਂ ਅਗਲਾ ਲੋਕ ਹੁਣ।
ਅਸੀਂ ਕਿਉਂ ਲਈਏ ਵਾਪਸ?
ਹਾਂ ਹਾਂ ਉਹ ਦੋ ਨੰਬਰ ਦਾ ਵੱਜੂ ਤਾਂ।
ਕਿੰਨੇ ਟਰੈਕ ਤਿੰਨ ਟਰੈਕਟਰਾਂ ਦੇ ਸੀ ਵਾਪਸ ਮੁੜੇ ਛੇ।
ਦੋ ਨੰਬਰ ਦੇ ਟਰੈਕਟਰ ਅਸੀਂ ਨਾ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਅਸੀਂ ਜ਼ੀਰੋ ਪਰਸੈਂਟ, ਕਿਉਂਕਿ ਅੱਜ ਤੱਕ ਦੋ ਨੰਬਰ ਦਾ ਕੰਮ ਨਹੀਂ ਕੀਤਾ।
ਹਾਂ ਹਾਂ
ਮੈਂ ਇਹਨੂੰ ਇੱਕ ਗੱਲ ਕਹੀ ਸੀ ਕਿ ਜੋ ਭਾਈ ਤੇਰਾ ਸਿਸਟਮ ਗਲਤ ਲੱਗਦੇ ਮੈਨੂੰ, ਜੋ ਵੀ ਚੀਜ਼ ਲੈਣੀ ਆ, ਦੇਖ ਮੈਨੂੰ ਜਾਣਦੇ ਲੋਕ, ਮੇਰੇ ਖਿਲਾਫ ਕੱਲ ਨੂੰ ਅਗਲੇ ਕਹਿਣ ਚੋਰੀ ਦੇ ਟਰੈਕਟਰ ਸਿੱਪੀ ਦੇ ਕੋਲ ਫੜੇ ਗਏ, ਤੇ ਬਾਈ ਮੇਰੀ ਹੈਗੀ ਬਦਨਾਮੀ, ਸਾਰੀ ਜ਼ਿੰਦਗੀ ਖਰਾਬ।
ਹਾਂ ਹਾਂ ਫੜੇ ਗਏ ਹੋਊਗੀ।
ਇਸ ਕਰਕੇ
ਨਹੀਂ, ਜਦੋਂ ਆਪਣੀ ਕੋਈ ਵੀ ਗੱਲ ਹੈ ਤੇ ਸਾਰੇ ਪਿੰਡ 'ਚ ਹੀ ਹੋ ਜਾਂਦੀ ਹੈ।
ਇਸ ਕਰਕੇ ਸੁਣੋ ਸੁਣੋ ਸੁਣੋ, ਇਸ ਕਰਕੇ ਪਿੰਡ 'ਚ ਤਾਂ ਵੱਖਰੀ, ਮੇਰੇ ਤਾਂ ਦੁਨੀਆ 'ਚ ਹੋ ਜੂ।
ਹਾਂ ਹਾਂ
ਤੇ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਆਉਣੀ ਚਾਹੀਦੀ।
ਹਾਂ ਹਾਂ
ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ, ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ, ਪੈਸੇ ਵਾਪਸ ਚਾਹੀਦੇ ਆ।
ਹਾਂ ਹਾਂ ਸਹੀ ਚਾਹੀਦੀ ਹੈ, ਵਾਪਸ ਚਾਹੀਦੇ।
ਪੈਸੇ ਵਾਪਸ ਕਰ, ਤੂੰ ਲੈ ਆ, ਤੂੰ ਜਾਣ ਕਰ। ਹੁਣ ਦੇਖ ਮਾਸੀ, ਗੱਲ ਤਾਂ ਇਉਂ ਹੈ ਵੀ ਜਾਂ ਤਾਂ ਮੂੰਹੋਂ ਬੋਲੇ, ਕਿਸੇ ਨੂੰ ਕਵੇ, ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਆ।
ਹਾਂ, ਦਿੱਤੇ ਕਿੱਥੇ?
ਜੇ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ। ਇਹ ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ।
ਪੈਸੇ ਮੈਂ ਦੇ ਦੇ ਦੂੰਗਾ, ਬਠਿੰਡਿਓਂ ਵੇਚਦੇ ਸੀ ਤੇ ਬਠਿੰਡੇ 'ਚ ਗਿਆ ਵੀ ਉਹਨਾਂ ਤੋਂ।
ਸਾਡੀ ਨਾ ਨਾਲ ਹੈ ਪੈਲੀ ਜਮਾਂ ਹੀ
ਤੇ
ਹੂੰ ਹੂੰ
ਵਿੱਚ, ਅਸੀਂ ਕਿੱਲਾ ਲਿਆ ਉਹਨਾਂ ਦਾ ਪਹਿਲਾਂ।
ਡੈਡੀ ਨੇ ਲਿਆ ਨਹੀਂ, ਡੈਡੀ ਕਹਿੰਦਾ ਤੂੰ ਕਿੱਥੋਂ ਲਿਆਏਂਗਾ ਇੰਨੇ ਪੈਸੇ? ਉਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ 'ਚੋਂ ਨਾ ਫੜ ਲਏ ਪੈਸੇ, ਕਿਸੇ ਤੋਂ ਗਲਤ ਰਸਤੇ ਨਾ ਚੱਕ ਲਏ, ਵੀ ਅਸੀਂ ਉਹ ਡੇਢ ਕਿੱਲਾ ਹੀ ਨਹੀਂ ਲਿਆ ਗਾ।
ਫੜ ਲਏ ਪੈਸੇ, ਅਸੀਂ ਤਾਂ ਇਸ ਕਰਕੇ ਅਸੀਂ ਲਿਆ ਨਾ।
ਅਸੀਂ ਕਿਹਾ ਅਸੀਂ ਤਾਂ ਲੈਣਾ ਹੀ ਨਹੀਂ
ਅਸੀਂ ਹੁਣ ਪਛਤਾਉਣੇ ਆ ਵੀ ਜੇ ਉਦੋਂ ਕਿਤੇ ਇਹੀ ਤੁਹਾਡੇ ਵਾਲੇ ਪੈਸੇ ਕੀ ਆ ਹੋਣ ਉਹਦੇ ਕੋਲੇ ਹਨਾ, ਤੇ ਜੇ
ਸੀ। ਹੋ ਸਕਦਾ ਹੈ ਤੁਹਾਡੇ ਵਾਲੇ ਪੈਸੇ ਹੋਣ ਵੀਰੇ ਉਦੋਂ।
ਹੋ ਸਕਦਾ।
ਅਸੀਂ ਕਿੱਲਾ ਲੈ ਲੈਂਦੇ, ਉਦੋਂ ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ।
ਹਾਂ,
ਅੱਜ ਤੈਨੂੰ ਉਹ ਵੇਚਦੇ ਵੇਚ ਕੇ ਤੈਨੂੰ ਫੜਾ ਦਿੰਦੇ।
ਕਿਉਂ ਜਨਵਰੀ ਚ ਤੁਹਾਡੇ ਕੋਲੋਂ ਚੱਲੇ ਵੀਰੇ, ਤੇ ਉਹ ਗੱਲ ਸੀ ਮਾ ਫਰਵਰੀ ਮਾਰਚ ਦੀ, ਹੋ ਸਕਦਾ ਉਹ ਤੁਹਾਡੇ ਵਾਲੇ ਪੈਸੇ ਹੀ
ਫਰਵਰੀ ਮਾਰਚ ਦੀ ਸੀ।
ਹੂੰ ਮਾਸੀ ਲਈ ਗਿਆ, ਲਈ ਗਿਆ, ਦੇਖੋ
ਆਂਦਾ ਹੋਵੇ, ਮੈਂ ਪੈਸੇ ਦੇਊਂਗਾ ਸਾਰੇ ਸਾਲ
ਲਈ ਗਿਆ, ਅਸੀਂ ਇਹ
ਹਾਂ
ਤੇ ਹੁਣ ਅਸੀਂ
ਥੋੜ੍ਹਾ।
ਇਹ ਨਹੀਂ ਹਟਿਆ।
ਸੋਚਦੇ ਹਾਂ ਵੀ ਸ਼ਾਇਦ ਉਦੋਂ ਐ ਆਂਦਾ ਸੀਗਾ ਵੀ ਸ਼ਾਇਦ ਉਹ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਠਿੰਡੇ ਵੀ ਗਿਆ ਵੀ ਮੈਨੂੰ ਦਿਓ ਪੈਸੇ।
ਦੋ ਵਾਰੀ ਬਠਿੰਡੇ ਵੀ ਗਿਆ ਉਹਨਾਂ ਕੋਲ ਪੈਸੇ ਲੈਣ ਸਾਨੂੰ।
ਹਾਂ।
ਤੁਸੀਂ ਆਏ ਹੋ, ਮੋਸਟ welcome.
ਹਾਂ
ਦੇਖੋ, ਤੁਸੀਂ ਮਾਸੜ ਨਾਲ ਗੱਲ ਕਰੋ। ਦੇਖ, ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ, ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ।
ਹਾਂ ਹਾਂ
ਇਸ ਬੰਦੇ ਜੇ ਕੋਈ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੁਕ ਜਾਓ ਇੰਨੇ ਦਿਨ, ਇਹਦੇ ਕਹਿਣ ਤੇ ਰੁਕਣਾ ਤਾਂ ਪੰਜ ਦਿਨ ਹੋਰ ਰੁਕ ਜੂੰਗਾ ਮੈਂ।
ਪੰਜ ਦਸ ਦਿਨ ਹੁੰਦੇ, ਚੱਲ ਮਹੀਨਾ ਹੋ ਜੂ, ਕੋਈ ਦੋ ਮਹੀਨੇ ਹੋ ਜਾਣਗੇ, ਹਨਾ।
ਨਹੀਂ ਮਾਸੀ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ, ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ, ਹਨਾ।
ਹਾਂ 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 ਹਾਂ
ਕੋਈ ਮਹੀਨਾ ਦੋ ਮਹੀਨੇ ਨਹੀਂ ਮਾਸੀ ਪਲੀਜ਼, ਮੈਂ ਸਿਰਫ ਪੰਜ ਦਿਨ ਹੋਰ ਰੁਕਦਾ ਜੇ ਇਹ ਪੈਸੇ ਦੀ ਇਹ ਦੇ ਸਕਦਾ। ਨਹੀਂ ਮਾਸੀ ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਨਹੀਂ, ਹੁਣ ਮੈਂ ਤਾਂ ਐਵੇਂ ਹੀ ਕਿਹਾ ਸੀ।
ਅਸੀਂ ਬਿਨਾਂ ਕਾਪੀ ਤੋਂ ਪਹਿਲੇ ਦਾ ਟਰੈਕਟਰ ਲੈਣਾ ਨਹੀਂ, ਅਸੀਂ ਕਿਉਂ ਲਈਏ ਵਾਪਸ?
ਹਾਂ, ਲੈਂਦੇ ਨਹੀਂ ਅਗਲਾ ਲੋਕ ਕੌਣ। ਹਾਂ ਹਾਂ ਉਹ ਦੋ ਨੰਬਰ ਦਾ ਵੱਜੂ ਤਾਂ।
ਕਿੰਨੇ ਟਰੈਕ ਤਿੰਨ ਟਰੈਕਟਰਾਂ ਦੇ ਸੀ ਵਾਪਸ ਹੋਏ ਛੇ।
ਦੋ ਨੰਬਰ ਦੇ ਟਰੈਕਟਰ ਅਸੀਂ ਨਾ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਅਸੀਂ ਜ਼ੀਰੋ ਪਰਸੈਂਟ, ਕਿਉਂਕਿ ਅੱਜ ਤੱਕ ਦੋ ਨੰਬਰ ਦਾ ਕੰਮ ਨਹੀਂ ਕੀਤਾ।
ਹਾਂ ਹਾਂ
ਮੈਂ ਇਹਨੂੰ ਇੱਕ ਗੱਲ ਕਹੀ ਸੀ ਕਿ ਜੋ ਭਾਈ ਤੇਰਾ ਸਿਸਟਮ ਗਲਤ ਲੱਗਦੇ ਮੈਨੂੰ, ਜੋ ਵੀ ਚੀਜ਼ ਲੈਣੀ ਆ, ਦੇਖ ਮੈਨੂੰ ਜਾਣਦੇ ਲੋਕ, ਮੇਰੇ ਖਿਲਾਫ ਕੱਲ ਨੂੰ ਅਗਲੇ ਕਹਿਣ ਚੋਰੀ ਦੇ ਟਰੈਕਟਰ ਸਿੱਪੀ ਦੇ ਕੋਲ ਫੜੇ ਗਏ, ਤੇ ਬਾਈ ਮੇਰੀ ਹੈਗੀ ਬਦਨਾਮੀ, ਸਾਰੀ ਜ਼ਿੰਦਗੀ ਖਰਾਬ।
ਹਾਂ ਹਾਂ ਫੜੇ ਗਏ ਹੋਊਗੀ।
ਇਸ ਕਰਕੇ
ਨਹੀਂ, ਜਦੋਂ ਆਪਣੀ ਕੋਈ ਵੀ ਗੱਲ ਹੈ ਇੱਥੇ ਸਾਰੇ ਪਿੰਡ 'ਚ ਹੀ ਹੋ ਜਾਂਦੀ ਹੈ।
ਇਸ ਕਰਕੇ ਸੁਣੋ ਸੁਣੋ ਸੁਣੋ, ਇਸ ਕਰਕੇ ਪਿੰਡ 'ਚ ਤਾਂ ਵੱਖਰੀ, ਮੇਰੇ ਤਾਂ ਦੁਨੀਆ 'ਚ ਹੋ ਜੂ।
ਹਾਂ ਹਾਂ
ਤੇ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਆਉਣੀ ਚਾਹੀਦੀ।
ਹਾਂ ਹਾਂ
ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ, ਤੇ ਸਹੀ ਚਾਹੀਦੀਆਂ ਨੇ, ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ, ਪੈਸੇ ਵਾਪਸ ਚਾਹੀਦੇ ਆ।
ਹਾਂ ਹਾਂ ਸਹੀ ਚਾਹੀਦੀ ਹੈ, ਵਾਪਸ ਚਾਹੀਦੀ।
ਪੈਸੇ ਵਾਪਸ ਕਰ, ਤੂੰ ਲੈ ਆ, ਤੂੰ ਜਾਣ ਕਰ।